ਜੈਕਾਰਾ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਅੱਜ ਆਇਆ ਪਿੰਡ ਲਲਵਾਨ, ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਸਥਾਪਿਤ ਹੈ ਇੱਥੇ, ਤੇ ਮੁੱਖ ਸੇਵਾਦਾਰ ਸੋਢੀ ਬਾਬਾ ਜੀ, ਜਿਨ੍ਹਾਂ ਨੇ ਇਹ ਮੰਦਿਰ ਦੀ ਸਥਾਪਨਾ ਕੀਤੀ ਆ ਤੇ ਗਿਆਰਾਂ ਸੌ ਸ਼ਿਵਲਿੰਗ ਸਥਾਪਿਤ ਕੀਤੇ ਆ ਇੱਥੇ। ਬਿਲਕੁਲ ਜੀ ਸਹੀ ਸੁਣਿਆ ਤੁਸੀਂ, ਗਿਆਰਾਂ ਸੌ ਸ਼ਿਵਲਿੰਗ। ਤੇ ਬਹੁਤ ਹੀ ਪਿਆਰਾ ਨਜ਼ਾਰਾ ਆ ਇੱਥੇ, ਬਹੁਤ ਹੀ ਆਨੰਦ ਆਉਂਦਾ ਇੱਥੇ ਆ ਕੇ। ਹੁਣ ਤਾਂ ਵੈਸੇ ਜਿੱਦਾਂ ਸੰਗਤ ਅੱਜ ਨਹੀਂ ਹੈਗੀ ਤੇ ਘੱਟ ਆ ਸੰਗਤ ਅੱਜ, ਕਿਉਂਕਿ ਅੱਜ ਕਿਤੇ ਚੌਂਕੀ ਵੀ ਹੈ ਦੱਸਿਆ ਸੀ ਤੇ ਬਾਬਾ ਜੀ ਦੀ ਵੀ ਸਿਹਤ ਥੋੜੀ ਠੀਕ ਨਹੀਂ ਹੈਗੀ। ਤੇ ਸਾਹਮਣੇ ਤੁਸੀਂ ਦੇਖ ਸਕਦੇ ਆ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦੀ ਪ੍ਰਤਿਮਾ ਆ ਤੇ ਨਾਲ ਸ਼ਿਵਜੀ ਮਹਾਰਾਜ ਜੀ ਦੀ ਆ, ਨਾਲ ਹਨੂਮਾਨ ਜੀ ਦੀ ਆ। ਤੇ ਸਰੋਵਰ ਦੇ ਲੈਫਟ ਹੈਂਡ ਮੰਦਿਰ ਬਣੇ ਹੋਏ ਆ ਕੇਦਾਰਨਾਥ ਜੀ, ਇਹ ਕੇਦਾਰਨਾਥ ਜੀ ਜੋਤਿਰਲਿੰਗ ਆ। ਇੱਧਰ ਹਨੂਮਾਨ ਜੀ ਦਾ ਮੰਦਿਰ ਆ, ਕਾਸ਼ੀ ਵਿਸ਼ਵਨਾਥ ਜੋਤੀਲਿੰਗ ਆ, ਸ਼ਿਵਜੀ ਮਹਾਰਾਜ ਦਾ, ਬ੍ਰਹਮਾ ਜੀ ਤੇ ਵਿਸ਼ਨੂੰ ਜੀ ਦੀ ਪ੍ਰਤਿਮਾ ਆ। ਇੱਧਰ ਹੈਗਾ ਆ ਕਰਨੇ ਕਰਨੇਸ਼ਵਰ ਕਰਨੇਸ਼ਵਰ ਸ਼ਿਵਲਿੰਗ ਆ। ਇੱਧਰ ਸਰਸਵਤੀ ਮਾਤਾ ਦੀ ਮੂਰਤੀ ਸਥਾਪਨਾ ਹੋਈ ਹੋਈ ਆ। ਇੱਧਰ ਆ ਤ੍ਰਿਵਿੰਗੇਸ਼ਵਰ, ਸ਼ੇਰਾਂ ਵਾਲੀ ਮਾਤਾ, ਨਾਗੇਸ਼ਵਰ, ਗੁਰੂ ਦੱਤਾਤਰੇ ਜੀ, ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦੇ ਗੁਰੂ ਗੁਰੂ ਦੱਤਾਤਰੇ ਜੀ। ਇਹਨਾਂ ਤੇ ਵੀ ਜਲਦੀ ਬਲੌਗ ਲੈ ਕੇ ਆ ਰਹੇ ਆ ਪੂਰੀ ਹਿਸਟਰੀ ਦੇ ਨਾਲ। ਤੇ ਰਮੇਸ਼ਵਰ ਜੋਤਿਰਲਿੰਗ ਤੇ ਭੋਲੇਨਾਥ ਸ਼ਿਵ ਸ਼ੰਕਰ ਨਟਰਾਜ ਰੂਪ ਦੇ ਵਿੱਚ, ਤੇ ਸਾਹਮਣੇ ਸ਼ਿਵ ਭੋਲੇ ਦੀ ਵੱਡੀ ਪ੍ਰਤਿਮਾ ਤੇ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦੀ ਵੱਡੀ ਪ੍ਰਤਿਮਾ। ਤੇ ਇਸ ਤੋਂ ਬਾਅਦ ਫਿਰ ਉਧਰ ਸਾਹਮਣੇ ਚੱਲਦੇ ਹਾਂ ਦੂਸਰੀ ਸਾਈਡ ਸਰੋਵਰ ਦੇ, ਤੇ ਦੂਸਰੀ ਸਾਈਡ ਬਾਬਾ ਸ਼ੇਖ ਫਰੀਦ ਜੀ ਦੀ ਮੂਰਤੀ ਸਥਾਪਿਤ ਕੀਤੀ ਹੋਈ ਆ ਤੇ ਉਸ ਦੇ ਬਿਲਕੁਲ ਨਾਲ ਭੀਮਾ ਸ਼ੰਕਰ ਜੋਤਿਰਲਿੰਗ ਤੇ ਇਸ ਦੇ ਨਾਲ ਭਗਤ ਕਬੀਰ ਜੀ ਦੀ ਮੂਰਤੀ ਸਥਾਪਿਤ ਕੀਤੀ ਹੋਈ ਆ ਤੇ ਉਹਦੇ ਨਾਲ ਹੀ ਆ ਜੀ ਵੈਜਨਾਥ ਜੋਤਿਰਲਿੰਗ, ਸਿੱਧ ਤੰਨੋ ਜੀ, ਓਕਾਰੇਸ਼ਵਰ ਜੋਤਿਰਲਿੰਗ, ਸਿਰੜੀ ਵਾਲੇ ਸਿੱਧ ਸਾਈਂ ਬਾਬਾ ਜੀ, ਸਿਰੜੀ ਵਾਲੇ ਸਾਈਂ ਬਾਬਾ ਜੀ ਦੀ ਮੂਰਤੀ ਸਥਾਪਿਤ ਕੀਤੀ ਹੋਈ ਆ ਤੇ ਨਾਲ ਮਹਾਕਲੇਸ਼ਵਰ ਜੋਤਿਰਲਿੰਗ ਤੇ ਇਹ ਬਾਪੂ ਧੰਨ ਧੰਨ ਬਾਪੂ ਭੁੱਲਾ ਰਾਮ ਜੀ ਤੇ ਉਹਨਾਂ ਦੀ ਮੂਰਤੀ ਸਥਾਪਨਾ ਕੀਤੀ ਹੋਈ ਆ। ਤੇ ਨਾਲ ਹੈਗਾ ਮੱਲਿਕਾਰਜੁਨ ਜੋਤਿਰਲਿੰਗ।
ਤੇ ਭਗਤ ਸਰਵਣ ਜੀ, ਇਹਨਾਂ ਦੀ ਪ੍ਰਤਿਮਾ ਲੱਗੀ ਹੋਈ ਹੈ ਤੇ ਨਾਲ ਇਹਨਾਂ ਦੇ ਬੁੱਢੇ ਮਾਂ-ਬਾਪ ਤੇ ਨਾਲ ਇਹਦੇ ਸੋਮਨਾਥ ਜੋਤਰਲਿੰਗ। ਤੇ ਇਹ ਇੱਥੇ ਸਰੋਵਰ ਦੇ ਬਿਲਕੁਲ ਖੱਬੇ ਤੇ ਸੱਜੇ ਮੰਦਰ ਸਥਾਪਿਤ ਕੀਤੇ ਹੋਏ ਆ। ਤੇ ਜਿਨ੍ਹਾਂ ਜਿਨ੍ਹਾਂ ਨੇ ਇਸ ਮੰਦਿਰ ਦੇ ਦਰਸ਼ਨ ਕੀਤੇ ਆ, ਕਮੈਂਟ ਬਾਕਸ ਵਿੱਚ ਜਰੂਰ ਦੱਸਿਓ ਤੇ ਜਿਨ੍ਹਾਂ ਨੂੰ ਇਸ ਮੰਦਿਰ ਬਾਰੇ ਬਿਲਕੁਲ ਨਹੀਂ ਸੀ ਪਤਾ, ਨਵੀਂ ਜਾਣਕਾਰੀ ਮਿਲੀ ਆ, ਉਹ ਵੀ ਜਰੂਰ ਦੱਸਿਓ। ਤੇ ਇਦਾਂ ਦੀਆਂ ਨਵੀਂ ਨਵੀਆਂ ਵੀਡੀਓ ਲੈ ਕੇ ਆਪਾਂ ਆਉਂਦੇ ਰਵਾਂਗੇ ਤੇ ਮਿਹਨਤ ਕਰ ਰਹੇ ਆ ਬਹੁਤ, ਇਹ ਤੁਹਾਡਾ ਸਾਥ ਚਾਹੀਦਾ ਸਾਰਿਆਂ ਦਾ। ਤੇ ਪਿੱਛੇ ਬਾਬਾ ਜੀ ਰੋਕ ਰਹੇ ਆ ਸੇਵਾਦਾਰ, ਸਾਨੂੰ ਸਿਰਫ ਇੱਕ ਨੂੰ ਇਜਾਜ਼ਤ ਮਿਲੀ ਸੀ, ਇੱਕ ਵੀ ਅੱਗੇ ਨਾ ਜਾਓ ਨਾ। ਉਹਨਾਂ ਨੂੰ ਦੱਸਿਆ ਵੀ ਸੀ ਵੀ ਆਪਾਂ ਸ਼ੂਟ ਕਰਨ ਜਾਣਾ ਹੈ ਤੇ ਉਹਨਾਂ ਨੇ ਸਾਨੂੰ ਇਜਾਜ਼ਤ ਦਿੱਤੀ ਸੀ ਵੀ ਗਾਂਹ ਨਾ ਜਾਇਓ। ਤੇ ਚਲੋ thank you ਉਹਨਾਂ ਦਾ ਜਿਨ੍ਹਾਂ ਨੇ ਸਾਨੂੰ ਗਾਂਹ ਜਾਣ ਦੀ ਇਜਾਜ਼ਤ ਦਿੱਤੀ ਆ, ਕਿਉਂਕਿ ਗਾਂਹ ਉਹ ਸਾਹਮਣੇ ਸੋਢੀ ਬਾਬਾ ਜੀ ਦਾ ਕਮਰਾ ਆ, ਜਿਹੜੇ ਇੱਥੇ ਮੇਨ ਸੇਵਾਦਾਰ ਜਾਂ ਮੇਨ ਕਰਤਾ ਧਰਤਾ ਆ, ਉਹਨਾਂ ਦੀ ਸਿਹਤ ਥੋੜ੍ਹੀ ਠੀਕ ਨਹੀਂ ਸੀਗੀ ਤੇ ਇਸ ਕਰਕੇ ਉਹਨਾਂ ਨੇ ਸਾਨੂੰ ਗਾਂਹ ਨਹੀਂ ਜਾਣ ਦਿੱਤਾ। ਤੇ ਬਾਕੀ ਠੀਕ ਆ, ਜੈ ਬਾਬਾ ਜੀ ਦੀ।